ਦੇ ਉੱਤੇ ਦੁੱਖਾਂ ਦਾ ਕਹਿਰ ਉਸ ਵਕਤ ਟੁੱਟ ਪਿਆ ਜਦੋਂ ਉਹਨਾਂ ਦੇ ਪੁੱਤ ਨੇ ਕੈਨੇਡਾ ਜਾਣਾ ਸੀ ਤੇ ਇੱਕ ਦਿਨ ਪਹਿਲਾਂ ਹੀ ਕੈਨੇਡਾ ਜਾਣ ਦੇ ਲਈ ਬਾਇਓਮੈਟ੍ਰਿਕ ਕਰਵਾਈ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇਸ ਤਰ੍ਹਾਂ ਜਿਹੜਾ ਉਸ ਨੂੰ ਮੌਤ ਦੇ ਮੂੰਹ ਪਾ ਦਿੱਤਾ ਜਾਵੇਗਾ। ਦੱਸ ਦਈਏ ਕਿ ਬੇਰਹਿਮੀ ਦੇ ਨਾਲ ਇਸ ਨੌਜਵਾਨ ਦਾ ਕਤਲ ਕੀਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕੈਨੇਡਾ ਜਾਣ ਤੋਂ ਪਹਿਲਾਂ ਹੀ ਨੌਜਵਾਨ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਦੱਸ ਦਈਏ ਕਿ ਮ੍ਰਿਤਕ ਦੀ ਪਹਿਚਾਣ ਤਜਿੰਦਰ ਸ਼ਰਮਾ ਵਜੋਂ ਹੋਈ ਹੈ, ਜਿਸ ਦੀ ਉਮਰ 35 ਸਾਲ ਦੇ ਕਰੀਬ ਸੀ। ਕੈਨੇਡਾ ਜਾਣ ਤੋਂ ਪਹਿਲਾਂ ਹੀ ਵੈਰੀਆਂ ਨੇ ਉਸ ਨੂੰ ਮੌਤ ਦੇ ਮੂੰਹ ਪਾ ਦਿੱਤਾ। ਹਾਲਾਂਕਿ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਕਤਲ ਦੀ ਵਜ੍ਹਾ ਪਤਾ ਲਗਾਉਣ ਦੀ ਜਿਹੜੀ ਆ ਪੁਲਿਸ ਦੇ ਵੱਲੋਂ ਕੋਸ਼ਿਸ਼ ਲਗਾਤਾਰ ਜਾਰੀ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੇ ਛੋਟੇ ਭਰਾ ਕਰਨਵੀਰ ਸ਼ਰਮਾ ਨੇ ਦੱਸਿਆ ਕਿ ਤਜਿੰਦਰ ਤਿੰਨ ਭੈਣ ਭਰਾਵਾਂ ਦੇ ਵਿੱਚ ਸਭ ਤੋਂ ਵੱਡਾ ਸੀ, ਅਣਵਿਆਹਿਆ ਸੀ, ਜਿਸਨੇ ਕਈ ਸੁਪਨੇ ਦੇਖੇ ਸੀ ਕਿ ਪਰਿਵਾਰ ਨੂੰ ਜਿਹੜੀ ਆ ਉਹਨਾਂ ਦੀ ਹਾਲਤ ਚੰਗੀ ਕੀਤੀ ਜਾਵੇਗੀ ਤੇ ਕੈਨੇਡਾ ਜਾਣ ਤੋਂ ਪਹਿਲਾਂ ਹੀ ਪਲਾਂ ਦੇ ਵਿੱਚ ਮਾਪਿਆਂ ਦਾ ਪੁੱਤ ਜਿਹੜਾ ਮਾਰ ਮੁਕਾ ਦਿੱਤਾ ਗਿਆ। ਸੋ ਦੱਸਿਆ ਜਾ ਰਿਹਾ ਹੈ, ਪੁਲਿਸ ਨੂੰ ਦਿੱਤੇ ਬਿਆਨਾਂ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪ੍ਰਾਪਰਟੀ ਦਾ ਕੰਮ ਕਰਦੇ ਗਗਨਦੀਪ ਦੇ ਵੱਲੋਂ ਕਿਹਾ ਗਿਆ ਕਿ ਉਹ ਅਤੇ ਤਜਿੰਦਰ ਸ਼ਰਮਾ ਦੋਵੇਂ ਹੀ ਕਾਲਜ ਦੇ ਸਮੇਂ ਦੋਸਤ ਸਨ। ਤਜਿੰਦਰ ਨੇ ਉਸ ਨੂੰ ਦੱਸਿਆ ਕਿ ਉਸ ਦੇ ਜਾਣਕਾਰ ਉਸ ਤੋਂ ਖਾਰ ਖਾਂਦੇ ਨੇ, ਜਿਨ੍ਹਾਂ ਨੂੰ ਸਮਝਾਉਣ ਦੇ ਲਈ ਉਸਨੇ ਨਿੱਜਰ ਚੌਂਕ ਕੋਲ ਆਉਣ ਦਾ ਸਮਾਂ ਦਿੱਤਾ ਤੇ ਤਜਿੰਦਰ ਉਹਨਾਂ ਦੀ ਗਲਤਫਹਿਮੀ ਨੂੰ ਦੂਰ ਕਰਨਾ ਚਾਹੁੰਦਾ ਸੀ ਤੇ ਇਸ ਦੇ ਲਈ ਉਸ ਦੇ ਕਹਿਣ ਤੇ ਉਹ ਉਸ ਨੂੰ ਕਾਰ ਦੇ ਵਿੱਚ ਉਕਤ ਥਾਂ ਤੇ ਲੈ ਕੇ ਆ, ਜਿੱਥੇ ਉਹ ਉਹਨਾਂ ਦਾ ਇੰਤਜ਼ਾਰ ਕਰਨ ਲੱਗੇ ਤੇ ਇਸੇ ਦੌਰਾਨ 12:30 ਵਜੇ ਦੇ ਕਰੀਬ ਉਹਨਾਂ ਦੇ ਕੋਲ ਇੱਕ ਐਕਟਿਵਾ ਆਉਂਦੀ ਹੈ, ਜਿਸ ਤੇ ਕੁੜੀ ਤੇ ਮੁੰਡਾ ਸਵਾਰ ਸਨ ਤੇ ਉਹਨਾਂ ਦੇ ਪਿੱਛੇ ਚੰਡੀਗੜ੍ਹ ਨੰਬਰ ਦਾ ਮੋਟਰਸਾਈਕਲ ਸੀ, ਜਿਸ ਤੇ ਤਿੰਨ ਨੌਜਵਾਨ ਸਵਾਰ ਸਨ। ਦੋਸਤ ਨੂੰ ਤਜਿੰਦਰ ਨੇ ਦੱਸਿਆ ਕਿ ਇਹ ਉਹੀ ਹਨ ਜਿਨ੍ਹਾਂ ਨਾਲ ਗੱਲ ਕਰਨ ਲਈ ਉਹ ਇੱਥੇ ਆਇਆ ਹੋਇਆ ਹੈ ਤੇ ਜਦੋਂ ਗੱਲ ਕਰਨੀ ਚਾਹੀ ਤਾਂ ਉਹਨਾਂ ਲੋਕਾਂ ਦੇ ਵੱਲੋਂ ਤਜਿੰਦਰ ਦੇ ਉੱਤੇ ਹਮਲਾ ਕੀਤਾ ਗਿਆ, ਕਿਰਚਾ ਮਾਰ ਕੇ ਉਸ ਨੂੰ ਮੌਤ ਦੇ ਮੂੰਹ ਪਾ ਦਿੱਤਾ ਗਿਆ। ਗਗਨਦੀਪ ਨੇ ਤਜਿੰਦਰ ਨੂੰ ਬਚਾਉਣ ਦੀ ਕਾਫੀ ਕੋਸ਼ਿਸ਼ ਕੀਤੀ ਪਰ ਉਸ ਨੂੰ ਬਚਾ ਨਹੀਂ ਸਕੇ। ਹਾਲਾਂਕਿ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਵੀ ਇਲਾਜ ਲਈ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਬਚਾਉਣ ਦੀ ਕਾਫੀ ਕੋਸ਼ਿਸ਼ ਵੀ ਕੀਤੀ ਗਈ, ਪਰ ਉੱਥੇ ਇਲਾਜ ਦੌਰਾਨ ਜ਼ਖਮਾਂ ਦੀ ਤਾਬ ਨਾ ਚਲਦਿਆਂ ਉਸਨੇ ਦਮ ਤੋੜ ਦਿੱਤਾ। ਸੋ ਪੁਲਿਸ ਇਸ ਮਾਮਲੇ ਨੂੰ ਖੰਗਾਲਣ ਦੇ ਵਿੱਚ ਪੂਰੀ ਜੁਟ ਚੁੱਕੀ ਹੈ। ਪੁਲਿਸ ਇਹਨਾਂ ਕਾਤਲਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਕੈਨੇਡਾ ਦੇ ਵਿੱਚ ਇਹ ਨੌਜਵਾਨ ਜਾਣ ਦਾ ਸੁਪਨਾ ਸੰਜੋਈ ਬੈਠਾ ਸੀ, ਪਰ ਕੈਨੇਡਾ ਜਾਣ ਤੋਂ ਪਹਿਲਾਂ ਹੀ ਉਸ ਨੂੰ ਮੌਤ ਦੇ ਮੂੰਹ ਪਾ ਦਿੱਤਾ ਗਿਆ। ਪਰਿਵਾਰ ਦੇ ਵੱਲੋਂ ਸਾਰਾ ਵਾਕਿਆ ਬਿਆਨ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀ ਵਾਰਦਾਤ ਵਾਪਰੀ ਹੈ।
ਤੁਸੀਂ ਕਰ ਲਓ, ਫਿਰ ਤੁਸੀਂ ਕਰ ਲਓ।
ਮੇਰਾ ਨਾਂ ਕਰਨਵੀਰ ਹੈ ਜੀ, ਜਿਵੇਂ ਦੱਸ ਕੇ ਨੇ ਚਾਚਾ ਜੀ ਵੀ ਪਿੰਡ ਹਾਸਨਾ ਸਾਡਾ, ਜ਼ਿਲ੍ਹਾ ਮਲੇਰਕੋਟਲਾ ਤੇ ਮੇਰਾ ਭਰਾ ਸੀਗਾ ਜੀ ਤੇਜਿੰਦਰ ਸਿੰਘ, ਤੇ ਉਹਨਾਂ ਨਾਲ ਬਸ ਸਾਨੂੰ ਤਾਂ ਸਵੇਰੇ ਫੋਨ ਇੱਥੋਂ ਥਾਣੇ ਚੋਂ ਆਇਆ ਜੀ, ਕਹਿੰਦੇ ਵੀ ਉਹਨਾਂ ਨਾਲ ਕੋਈ ਅਣਸੁਖਾਵੀਂ ਘਟਨਾ ਹੋ ਗਈ ਵੀ ਤੁਸੀਂ ਪਹੁੰਚੋ, ਉਹਨਾਂ ਦਾ ਮਰਡਰ ਹੋ ਗਿਆ।
ਜੀ। ਜੀ।
ਤੇ ਹੁਣ ਇੱਥੇ ਆਇਆ ਜੀ, ਇੱਥੇ ਆ ਕੇ ਪਤਾ ਲੱਗਿਆਗਾ ਵੀ ਤਫਤੀਸ਼ ਚੱਲਦੀ ਆ ਅਜੇ, ਪੁਲਿਸ ਮੁਲਾਜ਼ਮ ਕਹਿ ਰਹੇ ਨੇ। ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਕੋਈ ਕਿਸੇ ਨਾਲ ਲਾਗ ਡਾਟ ਨਹੀਂ ਸੀ ਉਹਦੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀ ਬਸ।
ਕੀ ਕਰਦਾ ਕੀ ਸੀ ਜੀ ਇੱਥੇ?
ਸੌਫਟਵੇਅਰ ਇੰਜੀਨੀਅਰ ਦਾ ਕੰਮ ਕਰਦੇ ਸੀ ਜੀ।
ਕੋਈ ਤੁਹਾਡੇ ਨਾਲ ਗੱਲਬਾਤ ਹੋਈ ਹੋਵੇ ਇੱਕ ਦੋ ਦਿਨ ਪਹਿਲਾਂ ਜਾਂ ਕੱਲ ਹੋਈ ਹੋਵੇ ਕਦੇ?
ਨਹੀਂ, ਇਹ ਕੋਈ ਗੱਲ ਨਹੀਂ, ਬਸ ਹਾਲ ਚਾਲ ਪੁੱਛ ਲੈਂਦੇ ਤੇ ਜੀ, ਉਹ ਦੱਸ ਦਿੰਦੇ ਤੇ ਵੀ ਕੰਮ ਕਰਦਾ ਵੀ ਠੀਕ ਚੱਲਦਾ, ਕੋਈ ਹੋਰ ਤਾਂ ਇਹੋ ਜਿਹੀ ਗੱਲ ਨਹੀਂ ਸੀ।
ਕੋਈ ਅੰਦਰੂਨੀ ਕਿਸੇ ਗੱਲ ਨਾਲ ਕੋਈ ਲਾਗ ਡਾਟ ਹੋਈ ਹੋਵੇ, ਕਿਸੇ ਨਾਲ ਰੰਜਿਸ਼ ਹੋਵੇ, ਕੋਈ ਦੱਸੀ ਹੋਵੇ ਕਦੇ ਨੇ?
ਠੀਕ ਠਾਕ। ਨਹੀਂ ਜੀ, ਨਹੀਂ। ਨਾ ਜੀ ਨਾ, ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀ ਹੈਗੀ ਜੀ ਲਾਗ ਡਾਟ ਨਾਲ।
ਕਿੰਨੀ ਉਮਰ ਦਾ ਸੀ?
ਉਮਰ ਹੈਗੀ ਤੀ ਜੀ 33 34 ਸਾਲ ਦੀ ਉਮਰ ਹੈਗੀ ਤੀ ਜੀ।
ਵਿਆਹਿਆ ਹੋਇਆ ਸੀ?
ਨਹੀਂ ਜੀ, ਅਨਮੈਰਿਡ ਸੀ ਜੀ।
ਕੋਈ ਗੱਲਾਂ ਚਰਚਾਵਾਂ ਇਹ ਵੀ ਚੱਲ ਰਹੀਆਂ, ਕੋਈ ਬਾਹਰ ਜਾਣ ਦਾ ਪਲਾਨ ਹੋ ਰਿਹਾ ਸੀ?
ਦੇਖੋ ਜੀ, ਇਹ ਤਾਂ ਹੁਣ ਕੋਈ ਇਹੋ ਜਿਹੀ ਤਾਂ ਗੱਲ ਨਹੀਂ ਤੇ ਹੈਗੀ, ਜਦੋਂ ਉਹਨਾਂ ਨੂੰ ਇਹ ਪਤਾ ਹੋਊ ਜੀ, ਸਾਨੂੰ ਵੀ ਜਦੋਂ ਜੌਬ ਕਰਦੇ ਸੀਗੇ ਜੀ ਸੌਫਟਵੇਅਰ ਇੰਜੀਨੀਅਰ।
ਮਾਮਲਾ ਸਾਡੇ ਧਿਆਨ ਚ ਆ ਗਿਆ ਹੈ, ਇਨਵੈਸਟੀਗੇਸ਼ਨ ਜਾਰੀ ਹੈ।
ਤੇ ਸਰ, ਪਤਾ ਮੁੰਡੇ ਦੀ ਉਮਰ ਕਿੰਨੀ ਕੁ ਹੈ ਜੀ? ਕੋਈ ਦੱਸ ਸਕਦੇ ਹੋ ਕਿੱਥੇ ਕੁ ਕਤਲ ਹੋਇਆ ਬਸ ਇਹਨਾਂ ਦਾ?
ਬਸ ਮੈਂ ਤੁਹਾਨੂੰ ਦੱਸ ਰਿਹਾ ਵੀ ਇਨਵੈਸਟੀਗੇਸ਼ਨ ਜਾਰੀ ਹੈ, ਜੋ ਵੀ ਤੱਥ ਹੋਣਗੇ ਤੁਹਾਡੇ ਨਾਲ ਅੱਗੇ ਸਾਂਝੇ ਕੀਤੇ ਜਾਣਗੇ ਆਫਟਰ ਇਨਵੈਸਟੀਗੇਸ਼ਨ।
ਮੇਰਾ ਨਾਂ ਕਰਨ।